ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਆ ਸਾਰੇ ਮੇਰੇ ਯੂਟਿਊਬ ਫਰੈਂਡਾਂ ਦਾ? ਚੜ੍ਹਦੀ ਕਲਾ ਵਿੱਚ ਹੋਵੋਗੇ। ਸੁਬਾਹ ਸੁਬਾਹ ਲਾਈਵ ਹੋਵੇ ਜੀ, ਵੈਸੇ ਤਾਂ ਵੱਜ ਰਹੇ ਨੇ ਹੁਣ 8:30। ਸੁਬਾਹ ਆਪਾਂ 6 ਕੁ ਵਜੇ ਘਰੋਂ ਚੱਲਦੇ ਹੁੰਦੇ ਹਾਂ। ਨਾਲੇ ਤਾਂ ਖੇਤ ਬੰਨੇ ਗੇੜੇ ਵੱਜਦਾ, ਨਾਲੇ ਆਪਣੀ ਸੈਰ ਹੁੰਦੀ ਹੈ ਜੀ। ਆਪਾਂ ਜਾਂਦੇ ਕਾਹਤੇ ਹਾਂ ਜੀ? ਇੱਥੇ ਸਾਈਕਲ ਤੇ, ਸਾਈਕਲ ਤੇ ਜਾਂਦੇ ਹਾਂ। ਨਾਲੇ ਤਾਂ ਦੇਖੋ ਜੀ ਸਰੀਰ ਦੀ ਵਰਜਿਸ਼ ਕਸਰਤ ਹੁੰਦੀ ਹੈ ਜੀ ਸੁਬਾਹ ਸੁਬਾਹ, ਨਾਲੇ ਦੇਖੋ ਪੈਟਰੋਲ ਦਾ ਖਰਚਾ ਬਚਦਾ, ਨਾਲੇ ਖੇਤ ਗੇੜਾ ਵੱਜਦਾ। ਬੰਤ ਮੋਲ ਵਾਂਗੂ ਝੋਲਾ ਆਪਾਂ ਸਾਈਕਲ ਤੇ ਬੰਨ੍ਹ ਕੇ ਰੱਖਦੇ ਹਾਂ। ਦੇਖੋ ਜੀ ਸਵੇਰੇ ਸਵੇਰੇ ਕਿੰਨੇ ਫਾਇਦੇ ਹੋ ਗਏ, ਨਾਲੇ ਸਰੀਰ ਦੀ ਕਸਰਤ ਹੋ ਗਈ, ਨਾਲੇ ਖੇਤ ਗੇੜਾ ਵੱਜ ਗਿਆ, ਨਾਲੇ ਸਵੇਰੇ ਸਵੇਰੇ ਸਾਡੀ ਖੇਤਾਂ ਵਾਲੀ ਲਾਈਟ ਆਉਂਦੀ ਆ, ਮੋਟਰ ਚਲਾ ਦਿੰਦੇ ਆ ਜੀ ਜੀਰੀ 'ਚ ਪਾਣੀ ਪਾਉਣ ਨੂੰ, ਤੇ ਨਾਲੇ ਪੈਟਰੋਲ ਦਾ ਖਰਚਾ ਬਚਦਾ ਤੇ ਨਾਲੇ ਲੈ ਆਉਣੇ ਆ। ਸੁਬਾਹ ਆਪਾਂ ਘੱਟੋ ਘੱਟ ਆਪਾਂ ਸਾਈਕਲ ਤੇ 5-6 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹਾਂ। 3 ਕਿਲੋਮੀਟਰ ਵਾਂਗੂ ਆਪਣਾ ਖੇਤ ਪੈ ਜਾਂਦਾ ਪਿੰਡੋਂ, ਤਿੰਨ ਆਉਣ ਦਾ, ਤਿੰਨ ਜਾਣ ਦਾ। ਸਾਈਕਲ ਤੇ ਆਪਾਂ ਜਾਂਦੇ ਹਾਂ, ਸਾਈਕਲ ਤੇ ਆਉਂਦੇ ਹਾਂ ਤੇ ਆਉਂਦੇ ਡੇਲੀ ਆ। ਵੈਸੇ ਅੱਜ ਮੈਂ ਸੋਚਿਆ ਆਪਾਂ ਯੂਟਿਊਬ ਤੇ ਵੀ ਲਾਈਵ ਹੋ ਕੇ ਪਾਈਏ, ਹੈ ਨਾ ਜੀ। ਦੇਖਦੇ ਹਾਂ ਆਪਣੇ ਕਿੰਨੇ ਕੁ ਫਰੈਂਡ ਆਪਣੇ ਨਾਲ ਜੁੜਦੇ ਨੇ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਵੀ ਤੁਸੀਂ ਸਵੇਰੇ ਸਵੇਰੇ ਕਿਸ ਟਾਈਮ ਉੱਠਦੇ ਹੋ ਤੇ ਤੁਸੀਂ ਸਾਈਕਲ ਤੇ ਸੈਰ ਕਰਦੇ ਹੋ ਜਾਂ ਵੈਸੇ ਜਿੰਮ ਵਗੈਰਾ ਜਾਂਦੇ ਹੋ ਜਾਂ ਘਰੇ ਯੋਗਾ ਕਰਦੇ ਹੋ। ਆਪਾਂ ਤਾਂ ਜੀ ਸਵੇਰੇ ਸਵੇਰੇ ਸਾਈਕਲ ਤੇ ਸੈਰ ਕਰਦੇ ਹਾਂ। ਆਹ ਸਾਡੇ ਬਾਰਿਸ਼ ਪਈ ਤੀ, ਬਾਰਿਸ਼ ਕਰਕੇ ਸਾਡੇ ਤਾਂ ਆਹ ਹਾਲ ਆ। ਉਹ ਸਾਡੇ ਲੋਕ ਇਹੋ ਜਿਹੇ ਹੋ ਰਹੇ ਨੇ, ਆਹ ਦੇਖੋ ਜੀ, ਰਸਤੇ ਨੂੰ ਖਰਾਬ ਕਰੀ ਜਾਣਗੇ, ਸਮਾਰਦੇ ਨਹੀਂ ਹੈ। ਆਹ ਇੱਕ ਦੋ ਘਰਾਂ ਦੇ ਲਵੀ।
ਹੁਣ ਜਾਵਾਂਗੇ ਸਾਈਕਲ ਤੇ ਘਰੇ, ਨਾਲੇ ਦੇਖੋ ਜੀ ਭੁੱਖ ਵਧੀਆ ਲੱਗੂਗੀ, ਜਾ ਕੇ ਖਾਣਾ ਵਾਣਾ ਖਾਵਾਂਗੇ। ਸੁਬਾਹ ਕੇਰਾਂ ਆਪਾਂ ਹਲਕਾ ਜਿਹਾ ਚਾਹ ਨਾਲ ਕੋਈ ਹਲਕਾ ਜਿਹਾ ਬ੍ਰੈਡ ਵਗੈਰਾ ਜਾਂ ਬਿਸਕੁਟ ਖਾ ਕੇ ਤੁਰਦੇ ਹੁੰਦੇ ਹਾਂ ਘਰੋਂ। ਉੱਠਣ ਸਾਰ ਤਾਂ ਵੈਸੇ ਸਵੇਰੇ ਪਹਿਲਾਂ ਪਾਣੀ ਪੀਂਦੇ ਆਪਾਂ, ਗੁਣਗੁਣਾ ਪਾਣੀ ਪੀਂਦੇ ਆਪਾਂ ਪਿੱਤਲ ਦੇ ਗਲਾਸ 'ਚ। ਉਦੋਂ ਬਾਅਦ ਆਪਾਂ ਡੰਗਰ ਪਸ਼ੂ ਦਾ ਧਾਰਾਂ ਪੱਤੇ ਦਾ ਨਿਬੇੜ ਕੇ ਫਿਰ ਆਪਾਂ ਸਾਈਕਲ ਤੇ ਚੱਲਦੇ ਹਾਂ ਜੀ। ਨਾਲੇ ਸੈਰ, ਨਾਲੇ ਆਨੰਦ ਬਹੁਤ ਆਉਂਦਾ ਜੀ। ਸਾਈਕਲ ਦੀ ਸੈਰ ਦਾ ਆਨੰਦ ਹੀ ਵੱਖਰਾ। ਜਦੋਂ ਸਾਈਕਲ ਦੀ ਸੈਰ ਕਰਦੇ ਆ ਨਾ, ਬਹੁਤ ਸੋਹਣੀ ਫੀਲਿੰਗ ਆਉਂਦੀ ਆ। ਪਰ ਅੱਜ ਕੱਲ੍ਹ ਦੀ ਜਨਰੇਸ਼ਨ ਲਾ ਲਓ, ਕਿਸੇ ਲਈ ਟਾਈਮ ਨਹੀਂ, ਸਮਾਂ ਅਗਲਾ ਕੱਢ ਨਹੀਂ ਰਿਹਾ ਆਪਦੀ ਸਿਹਤ ਵਾਸਤੇ। ਅਗਲਾ ਖੇਤ ਬੰਨੇ ਜਾਂਦਾ ਨਾ, ਮੋਟਰਸਾਈਕਲ ਚੱਕ ਲੈਂਦਾ, ਮੋਟਰਸਾਈਕਲ ਤੇ ਮੁੜ ਆਉਂਦਾ ਜੀ। ਤੁਸੀਂ ਸਾਈਕਲ ਤੇ ਜਾਓਗੇ, ਕੁਦਰਤ ਨੂੰ ਦੇਖਦੇ ਜਾਓਗੇ, ਕੁਦਰਤ ਨਾਲ ਗੱਲਾਂ ਕਰਦੇ ਜਾਓਗੇ ਨਾ, ਤੁਹਾਨੂੰ ਜਾਂਦੇ ਜਾਂਦੇ ਆਂਢ ਗੁਆਂਢ 'ਚ ਵੀ ਪਤਾ ਲੱਗੂ ਵੀ ਕਿਹਦੀ ਫਸਲਬਾੜੀ ਕਿਵੇਂ ਆ ਤੇ ਆਪਣੀ ਕਿਵੇਂ ਆ, ਹੈ ਨਾ ਜੀ। ਤੇ ਜਦੋਂ ਆਪਾਂ ਮੋਟਰਸਾਈਕਲ ਤੇ ਆਉਂਦੇ ਹਾਂ, ਲਾ ਲਓ ਮੋਟਰਸਾਈਕਲ ਤੇ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ, ਨਾਲੇ ਆਪਾਂ ਖਰਚਾ ਕਰਦੇ ਹਾਂ। ਗੈਰੀ ਬਰਾੜ ਬਾਈ ਜੀ, ਹੈਲੋ ਬਾਈ ਜੀ, ਕੀ ਹਾਲ ਚਾਲ ਆ? ਕਿਹੜੀ ਜਗ੍ਹਾ ਤੋਂ ਬਲੌਗ ਕਰਦੇ ਹੋ ਬਾਈ ਜੀ, ਜ਼ਰੂਰ ਦੱਸਿਓ। ਨਾਲੇ ਤਾਂ ਦੇਖੋ ਜੀ ਆਪਣਾ ਕੁਦਰਤ ਦਾ ਆਨੰਦ ਲੈਂਦੇ ਜਾਂਦੇ ਹਾਂ ਸਾਈਕਲ ਤੇ ਆਪਾਂ, ਐਂ ਵਾਦੀਆਂ 'ਚ ਮੌਸਮ ਠੰਡਾ ਠਾਰ, ਇਹ ਆਨੰਦ ਸਾਈਕਲ ਤੇ ਹੀ ਆਉਂਦਾ ਜੀ, ਮੋਟਰਸਾਈਕਲ ਤੇ ਨਹੀਂ ਆਉਂਦਾ ਜੀ। ਪਰ ਅੱਜ ਕੱਲ੍ਹ ਦੇ ਨਵੇਂ ਬੱਚੇ ਨਾ ਸਾਈਕਲ ਛੱਡ ਗਏ, ਸਾਈਕਲ ਨੂੰ ਛੱਡ ਕੇ ਮੋਟਰਸਾਈਕਲਾਂ ਤੇ ਬੁਲਟਾਂ ਦੇ ਪਿੱਛੇ ਪੈ ਗਏ, ਹੈ ਨਾ ਜੀ। ਤੇ ਬਾਈ ਜੀ ਕਿੱਥੋਂ ਕਿੱਥੋਂ ਆਪਣੇ ਨਾਲ ਵੀਡੀਓ ਨਾਲ ਜੁੜੇ ਹੋਏ ਹੋ ਤੇ ਜ਼ਰੂਰ ਕਮੈਂਟ 'ਚ ਦੱਸਿਓ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਇਹ ਨੌਬਤ ਨਾ ਆਵੇ। ਪਰ ਆਪਾਂ ਨੂੰ ਦੇਖੋ ਜੀ, ਸਾਈਕਲ ਤੇ ਸਰੀਰ ਦੀ ਜਿਹੜੀ ਸਵੇਰ ਦੀ ਸੈਰ ਹੁੰਦੀ ਆ, ਬਹੁਤ ਹਰੇਕ ਨੂੰ ਕਰਨੀ ਚਾਹੀਦੀ ਆ, ਹੈ ਨਾ ਜੀ। ਦੇਖੋ ਅੱਜ ਕੱਲ੍ਹ ਆਪਾਂ ਜਿੰਮਾਂ ਜੁਆਇਨ ਕਰਦੇ ਹਾਂ, ਜਿੰਮ 'ਚ ਕੀ ਹੁੰਦਾ, ਨਾਲੇ ਤਾਂ ਆਪਾਂ ਪੈਸੇ ਦਿੰਦੇ ਹਾਂ, ਨਾਲੇ ਆਪਣਾ ਟਾਈਮ ਦਿੰਦੇ ਹਾਂ, ਹੈ ਨਾ ਜੀ।
ਤੂੰ ਮੋੜ ਲੈ ਡੰਡਿਆਂ ਦੇ, ਕਿਧਰੇ ਹਰੇ ਤੋਂ ਕੇਸਰੀ ਨਾ ਕਿਉਂ ਜਾਣ ਝੰਡਿਆਂ ਦੇ।
ਕਿੰਨਾ ਨੁਕਸਾਨ ਹੁੰਦਾ ਸਰੀਰ ਦਾ।
ਪੰਜਾਬ ਜਿਉਣ ਵਾਲਾ, ਜਿਉਣ ਵਾਲਾ ਕਿ ਜਿਉਣਾ ਮੋੜ ਵਾਲਾ ਜੀ? ਆਪਾਂ ਨੂੰ ਵਿੱਚ ਫੋਨ ਆ ਗਿਆ ਸੀ, ਆਪਾਂ ਇੱਕ ਵਾਰੀ ਫੇਰ ਲਾਈਵ ਹੋਏ ਹਾਂ। ਇੱਕ ਵਾਰੀ ਆਪਾਂ ਦੁਬਾਰੇ ਫੇਰ ਲਾਈਵ ਹੋਏ ਹਾਂ ਜੀ। ਤੇ ਆਪਾਂ ਜੀ ਗੱਲ ਕਰ ਰਹੇ ਸੀ ਵੀ ਸਵੇਰ ਦੀ ਸੈਰ ਦੀ, ਹੈ ਨਾ ਜੀ, ਸਾਈਕਲ ਤੇ ਆ ਰਹੇ ਹਾਂ। ਦੇਖੋ ਜੀ, ਆਹ ਸਾਡੇ ਲਵੇ ਵੱਡੀ ਨਹਿਰ ਆ, ਬਣਿਆ ਪਿਆ ਨਾ ਜੰਗਲ ਟਾਈਪ, ਆਨੰਦ ਆਉਂਦਾ। ਦੇਖ ਮੋਟਰਸਾਈਕਲ, ਸਾਈਕਲ ਤੇ ਜਾ ਰਹੇ ਨਾ, ਦੇਖ ਟੌਰ ਨਾਲ ਜਾ ਰਹੇ ਜੀ। ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ। ਇਹ ਆਪਾਂ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਚੋਂ ਬੋਲਦੇ ਹਾਂ ਜੀ, ਉੱਥੋਂ ਆਪਾਂ ਲਾਈਵ ਹੋਏ ਹਾਂ। ਆਹ ਆਨੰਦ ਆ ਸਵੇਰ ਦਾ। ਇੱਥੇ ਤੁਹਾਨੂੰ ਵਿੱਚ ਸੁਣਦੇ ਹੋਣੇ ਛੋਟੀਆਂ ਛੋਟੀਆਂ ਚਿੜੀਆਂ, ਵੱਡੀਆਂ ਚਿੜੀਆਂ, ਭਾਂਤ ਭਾਂਤ ਦੇ ਜਾਨਵਰਾਂ ਦੀਆਂ ਆਵਾਜ਼ਾਂ ਆ ਰਹੀਆਂ ਹੋਣੀਆਂ। ਸਵੇਰ ਦਾ ਇਹ ਨਜ਼ਾਰਾ। ਬਹੁਤ ਸੋਹਣੇ ਦਰਖਤ ਨੇ, ਫੁੱਲਾਂ ਵਾਲੇ ਦਰਖਤ ਲੱਗੇ ਹੋਏ ਨੇ ਆਪਣੇ ਸੂਏ ਦੀ ਪੱਤਣ ਤੇ, ਐਂ ਦਰਖਤ ਲੱਗੇ ਹੋਏ ਨੇ। ਤੇ ਸਾਰਿਆਂ ਨੂੰ ਆਪਾਂ ਨੂੰ ਦੇਖੋ ਜੀ, ਟਾਈਮ ਚੋਂ ਟਾਈਮ ਕੱਢ ਕੇ ਸਰੀਰ ਵਾਸਤੇ ਸਾਈਕਲ ਤੇ ਸੈਰ ਜ਼ਰੂਰ ਕਰਨੀ ਚਾਹੀਦੀ ਆ। ਨਾਲ ਆਨੰਦ ਪੂਰਾ ਆਉਂਦਾ ਜੀ ਸਾਈਕਲ ਤੇ। ਠੀਕ ਹੈ ਜੀ, ਸਰੀਰ ਆ ਜੀ, ਸਰੀਰ ਇਹ ਵੀ ਉਮਰ ਦੇ ਹਿਸਾਬ ਹੀ ਚੱਲਦੇ ਨੇ ਸਾਈਕਲ। ਜਦੋਂ ਆਪਾਂ ਸਰੀਰ ਆਪਣੇ ਹੋ ਜਾਂਦੇ ਨੇ, ਫਿਰ ਆਪਾਂ ਕਹਿੰਦੇ ਹੁਣ ਆਪਾਂ ਜੇ ਸਾਈਕਲ ਚਲਾਉਂਦੇ ਹੁੰਦੇ ਪਹਿਲਾਂ। ਤੇ ਹੁਣ ਆਪਾਂ ਪਿੰਡ ਦੇ ਰੋਡ ਤੇ ਚੜ੍ਹ ਗਏ ਜੀ, ਖੇਤ ਦੇ ਕੱਚੇ ਰਾਹਾਂ ਚੋਂ ਨਿਕਲ ਗਏ, ਹੁਣ ਰੋਡ ਤੇ ਆ ਗਏ। ਕਿੱਥੋਂ ਕਿੱਥੋਂ ਮੇਰਾ ਵੀਰ ਵੀਡੀਓ ਨਾਲ ਜੁੜਿਆ ਹੋਇਆ, ਜ਼ਰੂਰ ਮੈਸੇਜ ਕਮੈਂਟ ਕਰਕੇ ਦੱਸਿਓ ਜੀ। ਆਪਾਂ ਹਰ ਰੋਜ਼ ਸਵੇਰੇ ਕੱਲ੍ਹ ਤੋਂ ਲਾਈਵ ਹੋਇਆ ਕਰਾਂਗੇ, ਜਾਣ ਵੇਲੇ ਖੇਤ ਤੇ ਆਉਣ ਵੇਲੇ ਵੀ ਲਾਈਵ ਹੋਵਾਂਗੇ। ਉਹਦੇ ਨਾਲ ਕੀ ਹੁੰਦਾ ਜੀ, ਦੇਖੋ, ਨਾਲੇ ਤਾਂ ਸਫ਼ਰ ਤੈਅ ਹੁੰਦਾ, ਨਾਲੇ ਗੱਲਬਾਤ ਹੋ ਜਾਂਦੀ ਯਾਰਾਂ ਦੋਸਤਾਂ ਨਾਲ।
ਸੁਬਾਹ ਸੁਬਾਹ ਖੇਤ ਜਾਂਦੇ ਹਾਂ ਜੀ। ਦੇਖੋ, ਤੁਹਾਨੂੰ ਸਾਈਕਲ ਦੇ ਕਿੰਨੇ ਫਾਇਦੇ ਗਿਣਾਏ, ਹੈ ਨਾ ਜੀ। ਪਹਿਲਾ ਸਰੀਰ ਦੀ ਕਸਰਤ, ਦੂਜਾ ਜਿੰਮ ਦਾ ਖਰਚਾ ਬਚਦਾ, ਤੀਜਾ ਪੈਟਰੋਲ ਦਾ ਖਰਚਾ ਬਚਦਾ, ਹੈ ਨਾ ਜੀ। ਚੌਥਾ ਆਪਣੇ ਖੇਤ ਜਾਂਦੇ ਹਾਂ, ਤਾਜ਼ੀ ਸਬਜ਼ੀ ਤੋੜ ਲਿਆਉਂਦੇ ਹਾਂ, ਸਬਜ਼ੀ 'ਤੇ ਜਿਹੜਾ ਪੈਸਾ ਲੱਗਦਾ ਉਹ ਬਚਦਾ ਜੀ। ਤੁਹਾਨੂੰ ਚਾਰ ਪੰਜ ਫਾਇਦੇ ਗਿਣਾ ਤੇ। ਸਵੇਰੇ ਸਾਈਕਲ 'ਤੇ ਜ਼ਰੂਰ ਸੈਰ ਕਰਿਆ ਕਰੋ ਜੀ। ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਬਾਕੀ ਮਿਲਦੇ ਹਾਂ ਫਿਰ ਅਗਲੇ ਲਾਈਵ 'ਚ ਤੁਹਾਨੂੰ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ ਲਾਈਵ ਨਾਲ ਜੁੜਨ ਨਾਲ। ਓਕੇ, ਸ਼ੁਕਰੀਆ।